ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਸਾਰੇ? ਤੇ ਅੱਜ ਚਲਾਉਣੀ ਆਪਾਂ ਮਿੱਤਰੋ ਪੜਾਸ, ਪੜਾਸ ਚਲਾਉਣੇ ਆ, ਦਿਖਾਉਣੇ ਆ ਤੁਹਾਨੂੰ ਕਿੱਦਾਂ ਚੱਲਦੀ ਆ। ਤੇ ਆਪਣੀ ਆ ਪਈ ਪੜਾਸ, ਇਹ ਪਈ, ਇਹ ਇਹ ਵਾਲੀ, ਇਹ ਵਾਲੀ, ਇਹ ਪਿਆ ਆਪਣਾ ਬਰੂਦ, ਇਹ ਬਰੂਦ ਬਣਾਇਆ ਪਿਆ ਆਪਣਾ। ਤੇ ਆ ਪਈ ਆਪਣੀ ਪਟਾਸ, ਚਲਾਉਣੇ ਆ ਹੁਣ ਮਿੱਤਰੋ।
ਲੈ ਹੁਣ ਵੀਡੀਓ ਬਣਦੀ।
ਦੇਖੋ ਮਿੱਤਰੋ, ਤੇ ਚਲਾ ਤੀ ਆਪਾਂ। ਦੇਖੋ ਕਿਵੇਂ ਲੱਗੀ ਫਿਰ ਇਹ, ਚਲਾ ਤੀ ਹੁਣ ਆਪਾਂ ਇਹ। ਤੇ ਹੁਣ ਆਪਾਂ ਚੱਲੇ ਹਾਂ ਦੂਸਰੇ ਘਰੇ ਮਿੱਤਰੋ, ਆਪਾਂ ਚੱਲਣਾ ਹੁਣ ਦੂਸਰੇ ਘਰੇ ਤੇ ਉੱਥੇ ਜਾ ਕੇ ਚਲਾਉਣੇ ਆ ਆਪਾਂ ਫਿਰ, ਵੇਖਦੇ ਹਾਂ ਕੀ ਬਣਦਾ ਮਿੱਤਰੋ। ਕਿ ਇੱਕ ਦੋ ਹੋਰ ਚਲਾਉਣੀ ਆ, ਉਹ ਵੀ ਹੋਰ ਚਲਾ ਦਿੰਦੇ ਆ। ਚਲੋ ਫਿਰ ਇੱਕ ਹੋਰ ਦੋ ਚਲਾ ਠੀਕ।
ਚਲਾ ਲਈ ਮਿੱਤਰੋ, ਇਹ ਸੀ ਆਪਣਾ ਕੰਮ। ਚੱਕੋ ਬਈ, ਆਪਾਂ ਨਿਬੇੜਤਾ ਕੰਮ। ਦਸ ਸਾਢੇ ਤਿੰਨ ਆਪਣਾ ਕੰਮ ਓਕੇ, ਆਪਣਾ ਨਿਬੜ ਗਿਆ ਕੰਮ ਬਹੁਤ ਆ ਮਿੱਤਰੋ। ਜਿਹੜੀ ਚਲਾ ਲਈ ਤੇ ਤਾਂ ਤੂੰ ਤਾਂ ਕੁਛ ਨਹੀਂ ਗਾ, ਮਾੜੇ ਮੋਟੇ ਪਟਾਕੇ ਚੱਲੀ ਜਾਂਦੇ ਆ ਤੇ ਆਪਾਂ ਕੰਮ ਨਿਬੇੜਤਾ ਪਟਾਸ ਦਾ। ਪੈਂਦੇ ਹਾਂ ਹੁਣ, ਥੱਕੇ ਪਏ ਹਾਂ। ਬਾਬੇ ਨਾਨਕ ਦੇ ਜਨਮ ਦਿਨ 'ਤੇ ਕੱਲ੍ਹ ਦੋ ਵਜੇ ਆਏ ਸੀਗੇ, ਦੋ ਵਜੇ, ਦੋ ਸੋਲਾਂ 'ਤੇ ਪਏ ਸੀਗੇ ਅਤੇ ਉੱਥੇ ਪਟਾਕੇ ਪਟੂਕੇ ਚਲਾਈ ਗਏ, ਉੱਥੇ ਦੇਖੀ ਗਏ ਆਪਾਂ। ਮੁੜ ਕੇ ਸੁਬਾਹ ਗਏ ਸੀਗੇ ਅਤੇ ਉਸ ਤੋਂ ਬਾਅਦ ਹੁਣ ਥੱਕੇ ਪਏ ਆ ਕੇ ਫਿਰ ਟਰਾਲੀ ਲਾਈ ਝੋਨੇ ਦੀ। ਉਸ ਤੋਂ ਬਾਅਦ ਆਪਾਂ ਲਾਈ ਮਿੱਤਰੋ ਝੋਨੇ ਦੀ ਟਰਾਲੀ ਅਤੇ ਹੁਣ ਚੱਲੇ ਹਾਂ ਦੂਜੇ ਘਰੇ ਪੈਂਦੇ ਹੁੰਦੇ ਹਾਂ। ਠੰਡ ਆ ਗਈ, ਉੱਧਰ ਪਿਆ ਜਾਂਦਾ ਠੰਡ 'ਚ, ਗਰਮੀ 'ਚ ਪਿਆ ਨਹੀਂ ਜਾਂਦਾ। ਅਤੇ ਹੁਣ ਆਪਾਂ ਜਾਂਦੇ ਹਾਂ ਦੂਜੇ ਘਰੇ। ਅੱਜ ਹੈਗਾ ਬਾਬੇ ਨਾਨਕ ਜੀ ਦਾ ਜਨਮ ਦਿਨ। ਰਾਤ ਹਾਂ ਰਾਤ ਨੂੰ ਉੱਠੇ ਸੀਗੇ ਦੋ ਵਜੇ ਅਤੇ ਉਦੋਂ ਅਰਦਾਸ ਕੀਤੀ ਸੀ ਬਾਬੇ ਨਾਨਕ ਜੀ ਦਾ ਜਨਮ ਦਿਨ ਹੋਇਆ ਸੀ ਜਦੋਂ ਇੱਕ ਵੱਜ ਗਿਆ ਸੀਗਾ। ਅਤੇ ਖਿੱਚ ਕੇ ਖਿੱਚ ਕੇ ਰੱਖੋ ਆਪਣਾ ਕੰਮ, ਦੱਬ ਕੇ ਸਪੋਰਟ ਜਿੰਨੀ ਵੀ ਹੁੰਦੀ ਹੈ, ਬਹੁਤ ਲੋੜ ਆ ਤੁਹਾਡੀ ਭਰਾ। ਕੁਝ ਰਹਿ ਗਿਆ ਜ਼ਿੰਦਗੀ 'ਚ, ਕਈ ਚੀਜ਼ਾਂ ਰਹਿ ਗਈਆਂ, ਕੋਈ ਮਰ ਗਏ ਜਾਂ ਕੁਛ ਰਹਿ ਗਏ ਆ ਜਿਹੜੇ ਉਹ ਤਾਂ ਪੂਰੇ ਕਰਾਂਗੇ। ਘਬਰਾਉਂਦੇ ਨਹੀਂ, ਹੱਸੀ ਜਾਣਾ ਜਿਵੇਂ ਹੱਸਣਾ, ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਕਿਉਂਕਿ ਪਹਿਲਾਂ ਵੀ ਹੱਸੇ ਤਾਂ ਹੁਣ ਕੀ ਹੋ ਜਾਊਗਾ, ਹੁਣ ਹੱਸ ਲੈਂਦੇ ਹਾਂ। ਅਤੇ ਬਾਕੀ ਕੰਮ ਆਪਾਂ ਰੱਬ ਨੂੰ ਛੱਡਿਆ, ਹੱਸਣਾ ਆਪੇ ਵੀ ਨਿਆਂ ਨਿਆਂ ਕਰਦਾ, ਨਿਆਂ ਜਿਵੇਂ ਜੱਜ ਫੈਸਲੇ ਕਰਦਾ, ਉਹ ਮੇਰਾ ਜੱਜ ਉਹ ਮੇਰਾ। ਅਤੇ ਤੁਹਾਡੀ ਸਪੋਰਟ ਚਾਹੀਦੀ ਆਪਾਂ ਨੂੰ। ਅਤੇ ਸੂਰਜ ਦੇਖੋ ਮਿੱਤਰੋ, ਚੰਨ ਚੰਦ ਆ ਵੇਖੋ, ਚਮਕੀ ਜਾਂਦਾ ਨਾ ਕਿੱਡਾ। ਅਤੇ ਇਹ ਹੈਗਾ ਆਪਣਾ ਘਰ ਮਿੱਤਰੋ, ਤੇ ਦੂਜੇ ਘਰੇ ਚੱਲੇ ਆ, ਨਾਲ ਘਰ ਆ ਤੇ ਤੁਸੀਂ ਨਹੀਂ ਪੜ੍ਹਦੀ। ਆਪਾਂ ਚੱਲੇ ਹਾਂ ਇੱਧਰ। ਹਨੇਰਾ ਵੀ ਹੈਗਾ ਬਹੁਤ, ਭੂਤਾਂ ਬਹੁਤ ਰਹਿੰਦੀਆਂ ਓਏ ਇੱਥੇ, ਭੂਤਾਂ ਬਾਹਲੀਆਂ ਮਿੱਤਰੋ, ਭੂਤਾਂ।